ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮੈਂ ਬਣਾ ਰਹੀ ਹਾਂ ਦਾਲ। ਅੱਜ ਮੈਂ ਬਣਾ ਰਹੀ ਹਾਂ ਛੋਲਿਆਂ ਕੀ ਦਾਲ ਔਰ ਘੀਆ ਪਾ ਕੇ, ਹਨਾ। ਘੀਆ ਵੀ ਕਹਿ ਦਿੰਦੇ ਆ ਕਈ ਵਾਰ ਇਹਨੂੰ, ਕੱਦੂ ਵੀ ਕਹਿੰਦੇ ਆ, ਹਨਾ। ਤੇ ਇਹ ਹੈ ਜੀ ਦਾਲ ਜੋ ਕਿ ਮੈਂ ਹੁਣੀ ਬਣਾ ਰਹੀ ਹਾਂ। ਹਰੇਕ ਦਾ ਆਪਣਾ ਆਪਣਾ ਢੰਗ ਹੁੰਦਾ ਬਣਾਉਣ ਦਾ, ਪਰ ਮੈਂ ਜਿਸ ਤਰ੍ਹਾਂ ਬਣਾ ਰਹੀ ਹਾਂ, ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਮੈਂ ਦਾਲ ਕਿਸ ਤਰ੍ਹਾਂ ਬਣਾਉਂਗੀ। ਤੋ ਲੋ ਜੀ, ਦਾਲ ਕਾ ਪਾਣੀ ਮੈਂ ਰੱਖ ਤਿਆ ਔਰ ਵਿੱਚ ਮੈਂ ਪਾਈਆਂ ਹਰੀਆਂ ਮਿਰਚਾਂ, ਪਾਣੀ ਦੇ ਵਿੱਚ ਹਰੀਆਂ ਮਿਰਚਾਂ ਪਾਤੀਆਂ। ਔਰ ਇਹ ਹੈ ਜੀ ਛੋਲਿਆਂ ਦੀ ਦਾਲ। ਮੇਰੇ ਕੋਲ ਥੋੜੀ ਜੀ ਨਾ ਵਿੱਚ ਮਾਹਾਂ ਕੀ ਦਾਲ ਰਲੀ ਵੀ ਤੀ, ਮੈਂ ਕਿਹਾ ਚਲੋ ਘੱਟ ਹੀ ਹੈ, ਇਸ ਕਰਕੇ ਮੈਂ ਛੋਲਿਆਂ ਦੀ ਦਾਲ ਲਈ ਹੈ। ਔਰ ਇਹਦੇ ਵਿੱਚ ਪਾਉਂਗੇ ਆਪਾਂ ਘੀਆ। ਕਈ ਵਾਰ ਇਸ ਨੂੰ ਕੱਦੂ ਵੀ ਕਹਿ ਦਿੰਦੇ ਆ, ਘੀਆ ਵੀ, ਹਨਾ। ਤੇ ਜਿਹੜਾ ਢੰਗ ਮੇਰਾ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਆਪਾਂ ਆਮ ਦਾਲ ਬਣਾਉਂਦੇ ਆ ਉਦਾਂ ਹੀ ਦਾਲ ਦੇ ਵਿੱਚ ਆਪਾਂ ਨੇ ਘੀਆ ਸਿੱਟ ਦੇਣੀ ਆ ਤੇ ਵਿੱਚ ਨਮਕ, ਮਿਰਚ, ਮਸਾਲਾ ਵਿੱਚ ਪਾ ਕੇ ਕੁੱਕਰ ਕੀਆਂ ਲਵਾਉਣੀਆਂ ਜੀ ਚਾਰ ਸੀਟੀਆਂ। ਫਿਰ ਦੇਖੋ ਕਿੰਨੀ ਟੇਸਟੀ ਦਾਲ ਬਣਦੀ ਆ। ਵੈਸੇ ਹਰੇਕ ਦਾ ਆਪਣਾ ਆਪਣਾ ਢੰਗ ਹੈ ਹਨਾ ਬਣਾਉਣੇ ਦਾ, ਪਰ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਦੇਖੋ ਜੀ, ਮੈਂ ਘੀਆ ਪਾ ਲਈ ਵਿੱਚ ਕੁੱਕਰ ਦੇ ਤੇ ਨਾਲ ਦੀ ਨਾਲ ਮੈਂ ਪਾਵਾਂਗੀ ਦਾਲ ਛੋਲਿਆਂ ਦੀ, ਜੋ ਕਿ ਮੈਂ ਭਿਉਂ ਕੇ ਰੱਖੀ ਵੀ ਤੀ ਪਹਿਲਾਂ, ਇਸ ਕਰਕੇ ਪਹਿਲਾਂ ਧੋ ਲਈਏ ਆਪਾਂ ਦਾਲ ਨੂੰ। ਲੋ ਜੀ, ਹੁਣ ਆਪਾਂ ਵਿੱਚ ਪਾਉਂਗੇ ਛੋਲਿਆਂ ਦੀ ਦਾਲ ਜੋ ਕਿ ਮੈਂ ਧੋਈ ਹੈ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲਾ ਸਾਰੀ ਚੀਜ਼ ਪਾ ਦੇਣੀ ਹੈ। ਹਰੇਕ ਦਾ ਆਪਣਾ ਆਪਣਾ ਢੰਗ ਹੁੰਦਾ ਨਾ ਦਾਲ ਬਣਾਉਣ ਦਾ, ਪਰ ਜਿਹੜਾ ਮੇਰਾ ਢੰਗ ਹੈ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੈਂ ਤਾਂ ਇਸ ਤਰ੍ਹਾਂ ਹੀ ਬਣਾਏ ਕਰਦੀ ਹਾਂ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਲੋ ਜੀ, हम अब डालेंगे नमक, मिर्च, ਮਿਰਚ ਤਾਂ ਹੈ ਆ, ਸੌਰੀ, ਹਰੀ ਮਿਰਚਾਂ ਪਾਈਆਂ ਮੈਂ। ਇਹ ਹੈ ਨਮਕ, ਹਲਦੀ ਹੈ, ਇਹ ਹੈ ਜੀ ਗਰਮ ਮਸਾਲਾ ਪੀਸਿਆ ਹੋਇਆ ਮੇਰਾ।
ਔਰ ਇੱਧਰ ਹੈ ਜੀ ਪਿਸਿਆ ਹੋਇਆ ਧਨੀਆ, ਸੁੱਕਾ ਧਨੀਆ, ਧਨੀਆ ਪਾਊਡਰ ਵੀ ਕਹਿੰਦੇ ਆ ਕਈ, ਹਨਾ, ਉਹ ਪਾ ਦਿੰਨੇ ਆਪਾਂ। ਲੋ ਜੀ, ਉਹ ਸਾਰਾ ਕੁਝ ਵਿੱਚ ਪਾ ਦਿਆ ਆਪਾਂ ਨੇ। ਲੋ ਜੀ, ਆਪਾਂ ਨੇ ਸਾਰਾ ਕੁਝ ਵਿੱਚ ਪਾ ਤਿਆ। ਥੋੜੀ ਜਿਹੀ ਹਲਦੀ ਪਾ ਦਿੰਨੇ ਆ ਹੋਰ। ਦੇਖੋ, ਘੀਆ ਕੇ ਵਿੱਚ ਛੋਲਿਆਂ ਦੀ ਦਾਲ, ਹਰੀ ਮਿਰਚ, ਨੂਣ ਮਿਰਚ, ਸੁੱਕੇ ਮਸਾਲੇ ਰਲਾ ਕੇ ਇਦਾਂ ਕੁੱਕਰ ਦੀਆਂ ਚਾਰ ਸੀਟੀਆਂ ਲਵਾਉਣੀਆਂ ਆਪਾਂ ਨੇ ਤੇ ਦਾਲ ਬਹੁਤ ਵਧੀਆ ਬਣਨੀ ਹੈ ਜੀ ਦਾਲ। तो जस्ट ਕੁੱਕਰ ਦੀਆਂ ਦੂਸਰੀ ਸੀਟੀ ਲੱਗੀ ਹੈ, ਚਾਰ ਸੀਟੀਆਂ ਮੈਂ ਸਬਜ਼ੀ ਹੋਏਗੀ। ਲਿਓ ਦੇਖੀ, ਸਰਾਣਾ ਹੀ ਬੈਠਿਆ ਉਰੀਓ, ਚੁੱਪੀੜ ਜਾ, ਜਿੱਥੇ ਦੇਖੋ ਉੱਥੇ ਹੀ ਬੈਠ ਜਾਏਗਾ। ਆ ਤਾਂ ਲਿਓ ਦੁਖੀ ਕਰ ਰਹਾ। ਹਾਏ ਰੱਬਾ, ਸਵੇਰ ਦਾ ਮੀਂਹ ਪੈ ਰਿਹਾ, ਦੇਖੋ ਹਲੇ ਵੀ ਬਾਰਿਸ਼ ਹੋ ਰਹੀ ਹੈ। ਇੰਨਾ ਮੀਂਹ ਪੈ ਰਿਹਾ ਨਾ ਰਾਤ ਕਾ ਹੀ, ਹੁਣ ਵੀ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਲਿਓ ਹਟ ਜਾ। ਤੋ ਹਰੇਕ ਦਾ ਨਾ ਆਪਣਾ ਆਪਣਾ ਢੰਗ ਹੁੰਦਾ ਹੈ, ਹਨਾ, ਦਾਲ ਸਬਜ਼ੀਆਂ ਬਣਾਉਣੇ ਦਾ। ਪਰ ਜਿਸ ਤਰ੍ਹਾਂ ਮੇਰਾ ਢੰਗ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਦਾਲ ਕਿਸ ਤਰ੍ਹਾਂ ਬਣਾਵਾਂ ਮੈਂ, ਮਤਲਬ ਦਾਲ ਕੇ ਵਿੱਚ ਘੀਆ ਕੇ ਵਿੱਚ ਨਹੀਂ, ਦਾਲ ਕੇ ਵਿੱਚ ਘੀਆ ਪਾਉਂਦੀ ਹੁੰਦੀ ਹਾਂ ਮੈਂ। ਜਿਸ ਤਰ੍ਹਾਂ ਕਿ ਛੋਲਿਆਂ ਦੀ ਦਾਲ ਹੈ, ਛੋਲਿਆਂ ਦੀ ਦਾਲ ਮੈਂ ਘੀਆ ਕੱਟ ਕੇ ਨਾ, ਛੋਟੇ ਛੋਟੇ ਪੀਸ ਕੱਟ ਕੇ ਛੋਲਿਆਂ ਦੀ ਦਾਲ ਕੇ ਵਿੱਚ ਗੇਰਤੇ ਔਰ ਵਿੱਚ ਆਪਣੇ ਸਵਾਦ ਕੇ ਅਨੁਸਾਰ ਤੁਸੀਂ ਮਸਾਲੇ ਮਸੂਲੇ ਸਿੱਟ ਦਿਓ। ਮੈਂ ਕੱਟ ਕੇ ਹਰੀ ਮਿਰਚਾਂ ਪਾਉਂਦੀ ਹੁੰਦੀ ਹਾਂ ਵਿੱਚ। ਬਾਕੀ ਹਰੇਕ ਦਾ ਆਪਣਾ ਆਪਣਾ ਢੰਗ ਹੈ, ਹਨਾ, ਜਿਸ ਤਰ੍ਹਾਂ ਥਮੇ ਬਣਾਵਾਂ, ਥਮੇ ਬਤਾਈਓ ਕਿਸ ਤਰ੍ਹਾਂ ਬਣਾਵਾਂ ਹੈ। ਹਾਏ ਰੱਬਾ, ਮੀਂਹ ਪੈ ਗਿਆ ਉਰੇ ਵੀ, ਇੰਨੀ ਬਰਸਾਤ ਹੋ ਰਹੀ ਹੈ ਨਾ, ਬਾਰਿਸ਼ ਬਹੁਤ ਜ਼ਿਆਦਾ। तो ਭਵਜੋਤ ਵੀ ਲੇਟ ਹੋ ਗਈ ਅੱਜ, ਕਿਉਂਕਿ ਭਵਜੋਤ ਨੇ ਆਣਾ ਤਾਂ ਟਿਊਸ਼ਨ ਤੇ, ਹਲ ਤੱਕ ਆਈ ਨਹੀਂ। ਮੈਨੂੰ ਲੱਗਦਾ ਲੇਟ ਹੋ ਗਈ ਭਵਜੋਤ, ਕਿਉਂਕਿ ਬਾਰਿਸ਼ ਹੋ ਰਹੀ ਹੈ ਨਾ, ਉੱਥੇ ਖੜ ਗਈ ਹੋਣੀ। ਦੇਖੋ, ਲਗਾਤਾਰ ਮੀਂਹ ਪੈ ਹੀ ਰਿਹਾ, ਇਹ ਰਾਤ ਕਾ ਮੀਂਹ ਪੈ ਰਿਹਾ ਹੈ, ਆਹੀ ਹਾਲ ਹੋ ਰਿਹਾ ਰਾਤ ਕਾ। ਵੈਸੇ ਮਜ਼ਾ ਆ ਰਿਹਾ ਮੀਂਹ ਕੇ ਵਿੱਚ ਭਿੱਜ ਕੇ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ ਬਾਈ। ਆ ਗਈ ਜੋਤ, ਮੀਂਹ ਕਰਕੇ ਨਹੀਂ ਆ ਰਹੀ ਹੋਣੀ, ਸਵਾ ਛੇ ਹੋ ਗਏ। ਤੋ ਲੋ ਜੀ, ਦਾਲ ਆਪਣੀ ਬਣ ਕੇ ਹੋ ਗਈ ਹੈ ਰੈਡੀ, ਘੀਆ ਛੋਲਿਆਂ ਦੀ ਦਾਲ। ਔਰ ਹੁਣ ਆਪਾਂ ਲਾਵਾਂਗੇ ਤੜਕਾ ਟਮਾਟਰ, ਪਿਆਜ਼ ਔਰ ਜੀਰੇ ਕਾ। ਆਪਾਂ ਹੁਣ ਇਹਨੂੰ ਤੜਕਾ ਲਾਵਾਂਗੇ ਜੀ। ਤੇ ਵਾਕਈ ਦਾਲ ਬਹੁਤ ਵਧੀਆ ਬਣੀ ਹੈ, ਮੈਨੂੰ ਤਾਂ ਠੀਕ ਲੱਗ ਰਹੀ ਹੈ, ਬਾਕੀ ਖਾ ਕੇ ਪਤਾ ਲੱਗੂਗਾ ਹਨਾ, ਜਦੋਂ ਆਪਾਂ ਖਾਵਾਂਗੇ। ਤੇ ਲੋ ਜੀ, ਪਹਿਲਾਂ ਆਪਾਂ ਤੜਕੇ ਛੜਕੇ ਲਾ ਦਿੰਨੇ ਆ। ਤੋ ਜਸਟ ਤੇਲ ਗਰਮ ਹੋ ਗਿਆ, ਲਾਈਏ ਜੀ ਤੜਕੇ ਛੜਕੇ।
ਲੋ ਜੀ, ਤੜਕਾ ਲਾ ਦਿੰਨੇ ਆ, ਫਿਰ ਆਪਾਂ ਤੜਕਾ ਪਾਉਂਗੇ ਦਾਲ ਕੇ ਵਿੱਚ ਔਰ ਦਾਲ ਬਣ ਗਈ ਹੈ ਜੀ ਯੰਮੀ ਯੰਮੀ। ਲੋ ਜੀ, ਤੜਕਾ ਲੱਗ ਚੁੱਕਿਆ। ਹੁਣ ਆਪਾਂ ਤੜਕੇ ਨੂੰ ਪਾਈਏ ਦਾਲ ਕੇ ਵਿੱਚ। ਹਾਏ ਰੱਬਾ, ਗਰਮ ਹੈ, ਪੌਣਾ ਲੈ ਲਈਏ। ਲੋ ਜੀ, ਤੜਕਾ ਪਾ ਦਿਆ ਦਾਲ ਮਾ ਆਪਾਂ ਨੇ। ਲੋ ਜੀ, ਦੇਖੋ ਤੁਸੀਂ, ਛੋਲਿਆਂ ਦੀ ਦਾਲ ਮਾ ਘੀਆ ਪਾ ਕੇ ਤੜਕਾ ਲਾ ਕੇ ਇੰਨੀ ਯੰਮੀ ਦਾਲ ਲੱਗ ਰਹੀ ਹੈ ਨਾ, ਸੱਚੀ ਦੇਖਣ 'ਚ ਵੀ ਵਧੀਆ ਲੱਗ ਰਹੀ ਹੈ, ਖਾਣ 'ਚ ਵੀ ਵਧੀਆ ਹੋਊਗੀ। ਤੇ ਲੋ ਜੀ, ਛੋਲਿਆਂ ਦੀ ਸਬਜ਼ੀ ਦੇ ਵਿੱਚ ਘੀਆ ਪਾਤੀ ਆਪਾਂ ਨੇ, ਬਣ ਗਈ ਹੈ ਯੰਮੀ ਯੰਮੀ ਦਾਲ। ਇਹ ਘੀਆ ਨੂੰ ਨਾ ਕਈ ਜਣੇ ਕੱਦੂ ਵੀ ਕਹਿੰਦੇ ਆ, ਯਾਨੀ ਜਿਹੜੀ ਘੀਆ ਹੁੰਦੀ ਹੈ ਨਾ, ਇਹਨੂੰ ਕੱਦੂ ਵੀ ਕਹਿ ਦਿੰਦੇ ਆ। ਛੋਲਿਆਂ ਦੀ ਦਾਲ ਕੇ ਵਿੱਚ ਕੱਦੂ ਪਾ ਕੇ ਆਪਾਂ ਨੇ ਦਾਲ ਬਣਾਈ ਹੈ ਜੀ। ਚਲੋ ਜੀ, ਦਾਲ ਤਾਂ ਆਪਣੀ ਬਣ ਗਈ ਹੈ, ਹੁਣ ਬਣਾਈਏ ਆਪਾਂ ਰੋਟੀ। ਤੇ ਰੋਟੀ ਬਣਾਉਣ ਲੱਗੇ ਹਾਂ ਜੀ ਆਪਾਂ ਹੁਣ। ਲੋ ਜੀ, ਆਪਾਂ ਹੁਣ ਬਣਾ ਦਿੰਦੇ ਹਾਂ ਨਾਲ ਦੀ ਨਾਲ ਰੋਟੀ। ਦਾਲ ਆਪਣੀ ਬਣ ਗਈ ਹੈ ਔਰ ਹੁਣ ਆਪਾਂ ਬਣਾਉਂਗੇ ਰੋਟੀਆਂ। ਬਾਬਾ ਜੀ ਵੀ ਪਾਠ ਕਰਨ ਲੱਗ ਗਏ, ਪਾਠ ਦਾ ਟਾਈਮ ਹੋ ਗਿਆ। ਦੇਖਣ 'ਚ ਦਾਲ ਇੰਨੀ ਵਧੀਆ ਲੱਗ ਰਹੀ ਹੈ ਨਾ, ਕਈ ਦਿਨਾਂ ਬਾਅਦ ਬਣਾਈ ਮੈਂ ਦਾਲ ਘੀਆ ਪਾ ਕੇ, ਹੈ ਨਾ, ਔਰ ਖਾਣੇ ਦੇ ਵਿੱਚ ਵੀ ਵਧੀਆ ਹੋਊਗੀ। ਬਣਾਈ ਤਾਂ ਵਧੀਆ ਹੈ, ਬਾਕੀ ਖਾ ਕੇ ਪਤਾ ਲੱਗੂਗਾ। ਲੋ ਜੀ, ਰੋਟੀ ਬਣਾ ਦਿੰਨੇ ਆ ਆਪਾਂ। ਵਾਹਿਗੁਰੂ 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 ਕਹਿੰਦੇ ਨਾ, ਜਦੋਂ ਲੰਗਰ ਬਣਾਓ ਨਾ, ਮਤਲਬ ਰੋਟੀ ਬਣਾਓ, ਤਾਂ ਵਾਹਿਗੁਰੂ ਵਾਹਿਗੁਰੂ ਨਾਮ ਜਪੀ ਜਾਓ, ਤਾਂ ਰੋਟੀ ਬਣਾਉਣੀ ਚਾਹੀਦੀ ਹੈ।
ਵਾਹਿਗੁਰੂ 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 ਵਾਹਿਗੁਰੂ। ਲੋ ਜੀ, ਰੋਟੀ ਬਣਾ ਕੇ ਆਪਾਂ ਚੋਪੜ ਸਮਾਰ ਕੇ ਬੋਈਏ ਮੈਂ ਰੱਖ ਦਾਂਗੇ ਔਰ ਫਿਰ ਆਪਾਂ ਖਾਵਾਂਗੇ ਅੱਠ ਵਜੇ। ਅੱਠ ਵਜੇ ਰੋਟੀ ਖਾਣੀ ਆ ਜੀ ਅਸੀਂ। ਦੇਖੋ, ਜਿਹੜੇ ਮੇਰੇ ਲਾਈਵ ਕੇ ਵਿੱਚ ਕਹਿੰਦੇ ਆ ਨਾ ਕਿ ਮੈਂ ਕੰਮ ਨਹੀਂ ਕਰਦੀ, ਆਹ ਦੇਖ ਲਓ ਘਰ ਦੇ ਕੰਮ ਕੌਣ ਕਰਦਾ ਮੇਰੇ, ਹਨਾ? ਤੁਸੀਂ ਆਪ ਦੇਖ ਲਿਆ ਕਰੋ। ਬਾਕੀ ਸਾਰੇ ਹੀ ਕਹਿੰਦੇ ਆ ਵੀ ਮੈਂ ਘਰ ਦੇ ਕੰਮ ਨਹੀਂ ਕਰਦੀ ਹੈਗੀ। ਆਹ ਦੇਖੋ, ਮੈਂ ਆਪਣੇ ਕੰਮ ਸਾਰੇ ਆਪਣੇ ਹੱਥਾਂ ਨਾਲ ਕਰਦੀ ਆ, ਕੋਈ ਮੈਂ ਹਾਊਸ ਹੈਲਪਰ ਨਹੀਂ ਰੱਖੀ ਵੀ, ਆਪਣੇ ਕੰਮ ਖੁਦ ਕਰ ਰਹੀ ਹਾਂ ਮੈਂ। ਲੋ ਜੀ, ਰੋਟੀ ਬਣਾ ਲਈਏ ਆਪਾਂ, ਥੋੜੀ ਦੇਰ ਤੱਕ ਮਿਲਦੇ ਹਾਂ। ਤਾਂ ਲੋ ਜੀ, ਆਪਾਂ ਨੇ ਦਾਲ ਬਣਾ ਕੇ ਰੱਖਤੀ, ਦਾਲ ਬਣ ਗਈ ਹੈ, ਰੋਟੀ ਬਣ ਗਈ ਔਰ ਸਲਾਦ ਕੱਟ ਦਿਆ ਮੈਂ। ਤੇ ਫਿਲਹਾਲ ਆਪਾਂ ਰੋਟੀ ਖਾਵਾਂਗੇ ਅੱਠ ਵਜੇ ਔਰ ਸਾਢੇ ਸੱਤ ਹੋ ਗਏ ਹੈ। ਬਾਬਾ ਜੀ ਵੀ ਪਾਠ ਕਰਕੇ ਹੁਣੀ ਹਟੇ ਹੈ। ਤੇ ਦਾਲ ਸੱਚੀ ਇੰਨੀ ਟੇਸਟੀ ਲੱਗ ਰਹੀ ਹੈ, ਦੇਖਣ ਕੇ ਵਿੱਚ ਖਾ ਕੇ ਪਤਾ ਲੱਗੇਗਾ। ਔਰ ਮੈਂ ਹੁਣ ਰੂਪ ਨੂੰ ਪੜ੍ਹਾਉਣਾ ਆ ਥੋੜ੍ਹਾ ਜਿਹਾ, ਕਿਉਂਕਿ ਇੱਕ ਵਾਰ ਤਾਂ ਮੈਂ ਪੜ੍ਹਾ ਤਿਆ ਉਹਨੂੰ ਚਾਰ ਕੁ ਵਜੇ, ਤੇ ਦੁਬਾਰਾ ਨਾ ਦੁਹਰਾਈ ਕਰਾਉਣੀ ਆ ਉਸਨੂੰ ਮੈਂ, ਤੇ ਉਹ ਦੁਹਰਾਈ ਕਰਾਉਂਗੀ। ਮੀਂਹ ਦੇਖ ਰਹੀ ਆ ਵੀ ਆਇਆ ਨਾ ਹਟ ਗਿਆ, ਬਹੁਤ ਮੀਂਹ ਪੈ ਰਿਹਾ ਤਾਂ ਪਹਿਲਾਂ। ਤੇ ਚਲੋ ਜੀ, ਵਲੋਗ ਦਾ ਆਪਾਂ ਕਰਦੇ ਹਾਂ ਐਂਡ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ? ਬਾਕੀ ਮੈਂ ਹੁਣ ਬਬਜੋਤ ਤਾਂ ਆਪੇ ਪੜ੍ਹ ਲੈਂਦੀ ਹੈ, ਬੜੀ ਹੈ, ਔਰ ਰੂਪੈਂਜਲ ਨੂੰ ਮੈਂ ਹੁਣ ਹੀ ਸਟੱਡੀ ਕਰਾਉਣੀ ਹੈ। ਦੋ ਕੁ ਮਤਲਬ ਇੱਕ ਘੰਟਾ ਮੈਂ ਦੁਪਹਿਰੇ ਲਵਾਇਆ ਤਾਂ, ਔਰ ਬਾਕੀ ਇੱਕ ਘੰਟਾ ਹੁਣ ਮੈਂ ਰਾਤ ਨੂੰ ਪੜ੍ਹਾਉਣਾ ਹੈ। ਤੇ ਬਾਕੀ ਚਲੋ ਜੀ, ਵਲੋਗ the and ਕਰਦੇ ਹਾਂ, ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ। ਔਰ ਇੱਕ ਵਾਰ ਫਿਰ ਤੁਹਾਨੂੰ ਮੈਂ ਦਾਲ ਦਿਖਾ ਦਿੰਨੀ ਹੈ, ਵਾਕਈ ਬਹੁਤ ਹੀ ਯੰਮੀ ਦਾਲ ਹੈ, ਘੀਆ ਔਰ ਛੋਲਿਆਂ ਦੀ ਦਾਲ, ਜਿਹਨੂੰ ਤੁਸੀਂ ਘੀਆ ਨੂੰ ਕੱਦੂ ਵੀ ਕਹਿ ਦਿੰਦੇ ਆ, ਹਨਾ? ਛੋਲਿਆਂ ਦੀ ਦਾਲ ਮੈਂ ਪਾ ਕੇ ਬਣਾਓ, ਇੰਨੀ ਟੇਸਟੀ ਬਣਦੀ ਹੈ, ਯੰਮੀ ਯੰਮੀ। ਬਾਏ ਬਾਏ ਜੀ, ਰਜਿੰਦਰ ਕੌਰ ਦੀਆਂ ਗੱਲਾਂ ਮੁੱਕਣੀਆਂ ਨਹੀਂ। ਤਦ ਤੱਕ ਕੇ ਲਈ ਬਾਏ ਬਾਏ। ਨਵੇਂ ਵਲੋਗ ਦੇ ਵਿੱਚ ਨਵੀਂ ਚੀਜ਼ ਦੇ ਨਾਲ ਫਿਰ ਮਿਲਦੇ ਹਾਂ ਆਪਾਂ, ਤਦ ਤੱਕ ਕੇ ਲਈ ਬਾਏ ਬਾਏ।